ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਭੈਣ ਪਾਣੀ ਪੂਣੀ ਪਿਆ ਰਹੀ ਹੈ ਹਜੇ ਮੱਝਾਂ ਨੂੰ, ਹਜੇ ਸਫਾਈ ਕਰਨ ਵਾਲੀ ਰਹਿੰਦੀ ਆ। ਹੋਰ ਭੈਣੇ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕਾਫੀ ਟਾਈਮ ਬਾਅਦ ਅਸੀਂ ਵੀਡੀਓ ਪਾ ਰਹੇ ਹਾਂ ਤੇ ਕੰਮਕਾਰ ਦੇ ਵਿੱਚ ਕੁਝ ਟਾਈਮ ਨਹੀਂ ਲੱਗਦਾ ਹਨਾ। ਤੇ ਬਾਕੀ ਤੁਹਾਨੂੰ ਅਸੀਂ ਇਹ ਦੱਸਣਾ ਚਾਹੁੰਦੇ ਸੀ ਨਾ ਵੀ ਇੱਕ ਤਾਂ ਨਾ ਜਿਹੜੀ ਹੁਣ ਬਿਮਾਰੀ ਚੱਲ ਰਹੀ ਹੈ, ਲੰਗੜਾ ਬੁਖਾਰ ਹੋ ਰਿਹਾ, ਇਹ ਦਿੱਕਤ ਛੋਟੇ ਬੱਚਿਆਂ 'ਚ ਵੀ ਜ਼ਿਆਦਾ ਆ ਰਹੀ ਹੈ। ਜਿਵੇਂ ਛੋਟੇ ਬੱਚੇ ਨੇ ਨਾ, ਕੱਟੀਆਂ ਹੋ ਗਏ, ਕੱਟੇ ਬੱਸੀਆਂ, ਇਹਨਾਂ 'ਚ ਹੋ ਗਈ ਇਹ।
ਜ਼ਿਆਦੇ ਆ ਰਹੀ ਆ।
ਕੁਛ ਆਪਣੇ ਬੱਚਿਆਂ ਤੋਂ ਵੀ ਹੱਸਣ ਲੱਗ ਜਾਂਦੇ, ਜਿਵੇਂ ਆਪਾਂ ਮੱਛਰ ਕਹਿ ਦਿੰਦੇ ਹਨਾ, ਹਾਸੀ ਵੀ ਆਉਂਦੀ ਹੈ ਵੀਰੇ ਸਾਡੀ।
ਹਾਂ, ਉਹ ਵਿੱਚ ਕਹਿੰਦੇ ਹੁੰਦੇ ਆ ਭੈਣੇ ਵੀ ਜਿਵੇਂ ਆਪਣੇ ਮਾਲਵੇ ਏਰੀਏ 'ਚ ਇੱਧਰ ਮੱਛਰ ਹੀ ਬੋਲਦੇ ਆ, ਮਤਲਬ ਉਹ ਐ ਨਹੀਂ ਕਹਿੰਦੇ।
ਉਹ ਵੀਰੇ ਬੋਲੀ ਹੁੰਦੀ ਹੈ ਹਨਾ, ਜਿਵੇਂ ਅੰਮ੍ਰਿਤਸਰ ਏਰੀਆ ਆ ਗਿਆ, ਮਾਝਾ, ਉਹਨਾਂ ਦੀ ਬੋਲੀ ਬਾਹਲੀ ਮਿੱਠੀ ਹੈ, ਬਾਹਲੀ ਮਿੱਠੀ ਹੈ।
ਹਾਂ ਹਾਂ।
ਜੇ ਉਹ ਮੰਨ ਕੇ ਚੱਲੋ ਜੇ ਆਪਦੀ ਇੱਕ ਆਪਾਂ ਪੰਜਾਬੀ 'ਚ ਕਹਿੰਦੇ ਨੇ ਗਾਲ ਵੀ ਕੱਢ ਦੇਣਗੇ, ਉਹ ਵੀ ਨਾ ਮਿੱਠੇ ਜਿਹੇ ਤਰੀਕੇ ਨਾਲ ਬੋਲਦੇ ਨੇ ਹਨਾ।
ਹੂੰ।
ਵੀ ਆਪਾਂ ਤਾਂ ਜੇ ਊਂ ਵੀ ਬੋਲਦੀ ਵਾਲਾ ਕਹਿੰਦਾ ਕਿੰਨਾ ਬੈੜਾ ਬੋਲਦਾ ਹੈ ਹਨਾ, ਉਹ ਚੀਜ਼ ਆ ਜਾਂਦੀ ਵੀਰੇ।
ਹਾਂ।
ਆਪਾਂ ਤਾਂ ਦੇਖ ਕੇ ਪਛਾਣਦੇ ਨੇ ਸੰਗਰੂਰ ਏਰੀਏ ਦੇ, ਤੁਸੀਂ ਸੰਗਰੂਰ ਜ਼ਿਲ੍ਹੇ ਦੇ ਹੋ, ਬਰਨਾਲੇ ਜ਼ਿਲ੍ਹੇ ਦੇ ਹੋ, ਪਤਾ ਲੱਗ ਜਾਂਦਾ ਆਪਣੇ ਏਰੀਏ ਦਾ।
ਹੂੰ। ਸਹੀ ਗੱਲ ਆ।
ਆਪਾਂ ਛੱਛਾ ਮੱਛਰ ਇਹ ਚੀਜ਼ਾਂ ਵੱਧ ਲਾਉਣੇ ਆ। ਚਲੋ ਆਪਾਂ ਕੰਮ ਦੀ ਗੱਲ ਕਰਦੇ ਹਾਂ ਵੀਰੇ। ਜਿਵੇਂ ਹੁਣ ਛੋਟੇ ਆਪਣੇ ਵੀ ਆਈ ਆ ਦਿੱਕਤ ਉਹ, ਪਰ ਜੇ ਤਾਂ ਆਪਾਂ ਸਟਾਰਟਿੰਗ ਤੋਂ ਹੀ ਗੌਰ ਕਰ ਲਈ, ਪਹਿਲਾਂ ਤੋਂ ਹੀ ਵੀ ਬੱਚਾ ਦੁੱਧ ਨਹੀਂ ਚੁੰਗ ਰਿਹਾ ਹਨਾ, ਵੀ ਥੋੜਾ ਥੋੜਾ ਇਹ ਜਿਹੜੀਆਂ ਪਿਛਲੀਆਂ ਲੱਤਾਂ ਨੇ ਇਹਨਾਂ ਤੋਂ ਇਹ ਜ਼ਿਆਦਾ ਦਿੱਕਤ ਆਉਂਦੀ ਹੈ।
ਹੂੰ ਹੂੰ
ਹੁਣ ਤਾਂ ਬਹੁਤ ਠੀਕ ਹੈਗੀ, ਬਹੁਤ ਠੀਕ। ਅਸੀਂ ਉਹ ਤਾਰਬੀਨ ਦਾ ਜਿਹੜਾ ਤੇਲ ਹੁੰਦਾਗਾ ਉਹ ਵੀ ਮਲੀ ਗਏ ਆਂਗੇ, ਤੇ ਉਹ ਚੀਜ਼ਾਂ ਨਾਲ ਵੀ ਬਹੁਤ ਰਾਹਤ ਮਿਲਦੀ ਹੈ ਇਹਨਾਂ ਨੂੰ, ਕਿਉਂ ਉਹ ਸੋਜ ਆ ਜਾਂਦੀ ਹੈ, ਸੋਜ ਘਟ ਜਾਂਦੀ ਹੈ ਉਹਦੇ ਨਾਲ, ਤਾਰਬੀਨ ਦੇ ਤੇਲ ਨਾਲ।
ਹੂੰ ਹੂੰ ਹੂੰ
ਤੇ ਉਹ ਚੀਜ਼ਾਂ, ਪਰ ਇਹ ਚੀਜ਼ ਹੁੰਦੀ ਹੈ ਵੀ ਤੁਸੀਂ ਨਾ ਸਟਾਰਟਿੰਗ ਤੇ ਗੌਰ ਕਰ ਲਿਆ ਕਰੋ, ਫਿਰ ਆਪਾਂ ਨੁਕਸਾਨ ਨਹੀਂ ਕਦੇ ਵੀ ਖਾ ਸਕਦੇ।
ਹੂੰ।
ਜਦੋਂ ਆਪਾਂ ਹੁਣ 3-4 ਦਿਨ ਲੰਘ ਗਏ, ਉਹ ਹੱਦੋਂ ਵੱਧ ਟੱਪ ਜਾਂਦਾ। ਜਿਹੜੇ ਹੁਣ ਛੋਟੇ ਬੱਚੇ ਨੇ ਉਹ ਦੁੱਧ ਚੁੰਘਣੋਂ ਹਟ ਜਾਂਦੇ ਨੇ, ਬੁਖਾਰ ਬਹੁਤ ਜ਼ਿਆਦਾ ਹੁੰਦਾ ਇਹਦੇ ਨਾਲ।
ਟੱਪ ਜਾਂਦਾ, ਹਟ ਜਾਂਦਾ। ਹੂੰ।
ਜਦੋਂ ਬੁਖਾਰ ਹੋ ਗਿਆ ਫਿਰ ਹੁਣ ਜਿਵੇਂ 5 ਦਿਨ ਦਾ 10 ਦਿਨ ਦਾ ਕੱਟਾ ਜਾਂ ਕੱਟੀ ਹੈ, ਫਿਰ ਉਹ ਅੰਦਰ ਕਮਜ਼ੋਰੀ ਪੈ ਜਾਂਦੀ ਹੈ ਲੱਤਾਂ, ਫਿਰ ਉਹ ਤੋਂ ਖੜਿਆ ਨਹੀਂ ਹੋਇਆ ਜਾਂਦਾ।
ਕਮਜ਼ੋਰੀ ਪੈ ਜਾਂਦੀ ਆ।
ਜਦੋਂ ਕੇਰਾਂ ਡਿੱਗ ਗਿਆ ਫਿਰ ਉਹ ਬਚਦਾ ਨਹੀਂ।
ਭੱਜ ਨਹੀਂ, ਸਹੀ ਗੱਲ ਆ।
ਤੁਹਾਨੂੰ ਸਭ ਨੂੰ ਪਤਾ ਵੀ ਫਿਰ ਨੁਕਸਾਨ ਹੁੰਦਾਗਾ ਇਹ ਚੀਜ਼ਾਂ ਦਾ। ਅੱਜ ਫਿਰ ਅਸੀਂ ਸਾਰੀ ਸਾਫ ਸਫਾਈ ਕਰ ਰਹੇ ਸੀ।
ਹੂੰ
ਹੁਣ ਇੱਕ ਨਾ ਵਿੱਚ ਕੁਝ ਵਿਦਵਾਨ ਆ ਜਾਂਦੇ ਨੇ, ਮੈਂ ਕਮੈਂਟ ਪੜਿਆ ਗੱਲ, ਪਰ ਅਸੀਂ ਰਿਪਲਾਈ ਨਹੀਂ ਕਰਦੇ। ਚਲੋ ਐ ਹੁੰਦਾ ਵੀ ਇੱਕ ਵੀਡੀਓ ਬਣਾਉਣ ਦੇ ਵਿੱਚ ਆਪਾਂ ਜਦੋਂ ਬਣਾਉਣੇ ਆ ਗੱਲ ਕਰ ਲੈਂਦੇ ਹੁੰਦੇ ਆ।
ਹੂੰ
ਕਹਿੰਦਾ ਵੀ ਇਹ ਤਾਂ ਬਸ ਇੱਕ ਲੀਡਰ ਬਣਦੇ ਹੁੰਦੇ ਨੇ ਵੀ ਫੇਸਬੁੱਕ ਤੇ ਬੈਠ ਕੇ। ਉਹ ਭੈਣ ਨੇ ਰੁਪਿੰਦਰ ਸੰਧੂ ਨੇ ਆਪਣੀ ਇੰਟਰਵਿਊ ਕਰੀ ਸੀਗੀ, ਮੈਂ ਉਹਦੇ ਵਿੱਚ ਸਾਰੀਆਂ ਗੱਲਾਂ ਦੱਸੀਆਂ ਸੀਗੀਆਂ।
ਹੂੰ
ਵੀਰੇ ਜਿਹੜੇ ਵੀਰਾਂ ਨੂੰ ਤਾਂ ਪਤਾ ਹੈ ਵੀ ਮਿਹਨਤ ਕਿਵੇਂ ਹੁੰਦੀ ਆ, ਕਿਵੇਂ ਆਪਾਂ ਕੰਮ ਕਰਦੇ ਆ ਪਸ਼ੂਆਂ ਦਾ ਹਨਾ।
ਹੂੰ
ਸਾਡੀ ਵੀਰੇ ਕੋਈ ਲੇਬਰ ਨਹੀਂ ਰੱਖੀ ਹੋਈ ਹੈਗੀ, ਤੇ ਵੀ ਅਸੀਂ ਕੰਮ ਸਾਰਾ ਖੁਦ ਆਪ ਕਰਦੇ ਆ। ਵੀ ਉਹ ਜਿਹੜਾ ਕੋਈ ਵੀ ਬੰਦਾ ਇਹ ਚੀਜ਼ ਕਹਿੰਦਾ ਨਾ ਵੀ ਇਹ ਇੱਕ ਬਸ ਵੀਡੀਓ ਬਣਾਉਣ ਦੇ ਮਾਰੀ ਇਹ ਚੀਜ਼ ਕਰਦੇ ਨੇ, ਮੈਂ ਇਹ ਚੀਜ਼ ਕਹਿੰਦੀ ਨੇ ਵੀਰੇ ਸਾਰਾ ਰੋਟੀ ਪਾਣੀ ਵੀ ਤੈਨੂੰ ਜਿਵੇਂ ਆਪਾਂ ਘਰੇ ਆਏ ਪ੍ਰਾਹੁਣੇ ਦੀ ਸੇਵਾ ਕਰਦੇ ਹੁੰਦੇ ਆ ਨਾ, ਉਵੇਂ ਤੇਰੀ ਸੇਵਾ ਕਰਾਂਗੇ।
ਹੂੰ
ਜਿਹੜਾ ਬੋਲਦਾ ਹੁੰਦਾ ਵੀਡੀਓ ਦੇ ਵਿੱਚ, ਜਿਹੜੇ ਸਾਨੂੰ ਪਿਆਰ ਕਰਦੇ ਨੇ ਉਹ ਤਾਂ ਕੋਈ ਨਹੀਂ ਬੋਲਦਾ, ਬਹੁਤ ਸੋਹਣੇ ਮੈਸੇਜ ਕਰਦੇ ਨੇ, ਬਹੁਤ ਸਾਨੂੰ ਹੌਸਲਾ ਦਿੰਦੇ ਨੇ, ਉਹਨਾਂ ਦਾ ਤਾਂ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਹੂੰ
ਤੇ ਤੁਹਾਡੇ ਕਰਕੇ ਜਿਹੜੇ ਸਾਨੂੰ ਪਿਆਰ ਕਰਦੇ ਨੇ ਇੱਥੇ ਤੱਕ ਅਸੀਂ ਆਏ ਹਾਂ। ਇੰਨਾ ਸਾਨੂੰ ਜਿਹੜਾ ਇੱਜ਼ਤ ਮਾਣ ਸਤਿਕਾਰ ਮਿਲ ਰਿਹਾ ਉਹ ਤੁਹਾਡੇ ਕਰਕੇ ਹੀ ਹੈ, ਅਸੀਂ ਇਕੱਲੇ ਕੁਝ ਵੀ ਨਹੀਂ ਸੀਗੇ ਨਾ, ਤੁਸੀਂ ਇੰਨਾ ਪਿਆਰ ਕਰਦੇ ਹੋ।
ਹੂੰ ਹੂੰ
ਪਰ ਵੀਰੇ ਮੈਂ ਇਹ ਚੀਜ਼ ਚਾਹੁੰਦੀ ਹਾਂ ਵੀ ਜਿੰਨੇ ਸਾਨੂੰ ਪਿਆਰ ਕਰਦੇ ਹੋ ਨਾ, ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਤੇ ਸ਼ੇਅਰ ਕਰਿਆ ਕਰੋ ਹਨਾ।
ਹੂੰ।
ਜਿਹੜੇ ਇਹੋ ਜਿਹੇ ਤੜਫਣ ਜਿਹੇ ਵਾਲੇ ਨੇ, ਸਾਨੂੰ ਰੋਟੀ ਚੰਗੀ ਖਾਂਦੇ ਨੂੰ ਦੇਖ ਕੇ ਮੱਚਦੇ ਨੇ, ਉਹਨਾਂ ਨੂੰ ਪਤਾ ਲੱਗ ਜੇ ਵੀ ਜਿਹੜੇ ਬੰਦੇ ਕਿਸੇ ਨੂੰ ਪਿਆਰ ਕਰਦੇ ਨੇ ਉਹ ਕਿੱਥੋਂ ਕਿੱਥੇ ਲਿਜਾ ਸਕਦੇ ਨੇ ਹਨਾ।
ਹਾਂ, ਸਹੀ ਗੱਲ
ਪਰ ਇਹ ਤੁਹਾਡੇ ਪਿਆਰ ਸਦਕਾ ਹੀ ਹੈ। ਕਹਿੰਦੇ ਹੁੰਦੇ ਨੇ, ਅਸੀਂ ਨਾ ਕੱਲ ਜਦੋਂ ਆਪਾਂ ਕਮਲ ਪਿੰਡ ਜਾਂਦੇ ਸੀ, ਨਾਨਕੇ ਜਾਂਦੇ ਸੀ ਪੱਖੋਂ, ਅਸੀਂ ਸਾਡੀ ਅੱਖੀਂ ਦੇਖਣ ਦੀ ਗੱਲ ਹੈ।
ਹਾਂ।
ਕਹਿੰਦੇ ਉਹ ਪ੍ਰਮਾਤਮਾ ਨਾ ਕਿਸੇ ਨੂੰ ਮਾਰੇ ਹਨਾ, ਬੰਦਾ ਤਾਂ ਕਹਿੰਦੇ ਕਸਰ ਕੋਈ ਨਹੀਂ ਛੱਡਦਾ ਹੁੰਦਾ ਉਹਨੂੰ ਥੱਲੇ ਸਿੱਟਣ ਲਈ।
ਹੂੰ। ਕਸਰ ਕੋਈ ਨਹੀਂ ਛੱਡਦਾ।
ਸਾਨੂੰ ਜ਼ੋਰ ਬਹੁਤਿਆਂ ਨੇ ਲਾਇਆ ਹੋਇਆ ਵੀ ਇਹਨਾਂ ਨੂੰ ਥੱਲੇ ਸਿੱਟ ਦਈਏ, ਕਿਸੇ ਨਾ ਕਿਸੇ ਤਰੀਕੇ ਅਸੀਂ ਸਿੱਟ ਦਈਏ ਹਨਾ, ਪਰ ਉਹ ਪ੍ਰਮਾਤਮਾ ਦਾ ਸਿਰ ਤੇ ਹੱਥ ਹੈ, ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਹੈ।
ਹੂੰ। ਹੂੰ।
ਅਸੀਂ ਬਹੁਤ ਸੋਹਣਾ ਕੰਮ ਕਰ ਰਹੇ ਹਾਂ ਤੁਹਾਡੇ ਹੌਸਲੇ ਕਰਕੇ। ਕਹਿੰਦੇ ਜਿਹੜੀਆਂ ਦੁਆਵਾਂ ਹੁੰਦੀਆਂ ਨੇ ਨਾ, ਉਹ ਦੁਆ ਤੋਂ ਵੀ ਵੱਧ ਕੰਮ ਕਰ ਜਾਂਦੀਆਂ ਨੇ ਹਨਾ।
ਹੂੰ। ਵੱਧ ਕੰਮ ਕਰ ਜਾਂਦੇ।
ਪਰ ਤੁਹਾਡੇ ਪਿਆਰ ਕਰਕੇ ਅਸੀਂ ਸਾਰਾ ਕੁਝ, ਤੁਹਾਡਾ ਹੌਸਲਾ ਜਿਹੜਾ ਅਸੀਂ ਉਹਦੇ ਕਰਕੇ ਅੱਗੇ ਵਧ ਰਹੇ ਹਾਂ ਹਨਾ।
ਹੂੰ। ਹੂੰ।
ਜੇ ਇੱਕ ਅੱਧਾ ਕੋਈ ਮਾੜਾ ਕਮੈਂਟ ਹੁੰਦਾ, ਉਹਨੂੰ ਅਸੀਂ ਪਿੱਛੇ ਸਿੱਟ ਦਿੰਦੇ ਹਾਂ। ਤੁਹਾਡੇ ਜਦੋਂ ਅਸੀਂ ਚੰਗੇ ਚੰਗੇ ਕਮੈਂਟ ਪੜ੍ਹਦੇ ਹਾਂ ਨਾ, ਉਹ ਸਾਨੂੰ ਬਹੁਤ ਮੰਨ ਲਓ ਹੌਸਲਾ ਮਿਲਦਾ ਉਹ ਚੀਜ਼ ਨਾਲ।
ਹੂੰ। ਇੱਕ ਭੈਣੇ ਵੀ ਆਇਆ ਪ੍ਰੋਡਕਟਾਂ ਪਿੱਛੇ ਬੋਲੀ ਜਾਂਦਾ ਵੀ ਤੁਸੀਂ ਪ੍ਰਮੋਸ਼ਨ ਕਰਦੇ ਹੋ, ਆਇਆ ਕਰਦੇ ਹੋ, ਕਿਉਂਕਿ ਡਾਕਟਰ ਵੀ ਇਹ ਚੀਜ਼ਾਂ ਦੱਸਦੇ ਨੇ।
ਵੀਰੇ ਇੱਕ ਮਿੰਟ, ਡਾਕਟਰ ਦੱਸਦੇ ਨੇ, ਜਿਵੇਂ ਪਹਿਲਾਂ ਅਸੀਂ ਗੱਲ ਕੀਤੀ ਸੀਗੀ, ਵਿੱਚ ਵੀਰ ਕਹਿ ਦਿੰਦੇ ਨੇ ਇਹ ਮੰਨ ਲਓ ਵੀ ਜ਼ਹਿਰਾਂ ਨੇ, ਜ਼ਹਿਰਾਂ ਤਾਂ ਵੀਰੇ ਫਿਰ ਹਰ ਇੱਕ ਚੀਜ਼ 'ਚ ਹੋ ਗਈਆਂ ਹੁਣ। ਕੁਆਲਿਟੀ ਤਾਂ ਆਪਾਂ ਨੂੰ ਕਿਤੋਂ ਵੀ ਨਹੀਂ ਮਿਲ ਰਹੀ, ਆਪਾਂ ਵੀ ਮੈਡੀਕਲ ਤੋਂ ਦਵਾਈ ਲੈਂਦੇ ਹਾਂ।
ਹੂੰ, ਆਪਾਂ ਵੀ ਦਵਾਈ ਲੈਂਦੇ ਆ। ਹਾਂ।
ਪਿੱਛੇ ਜੇ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਮੇਲਾ ਲੱਗਿਆ ਸੀ, ਫਿਰ ਉੱਥੇ ਕਿੰਨੀਆਂ ਹੀ ਕੰਪਨੀਆਂ ਦੀ ਸਟਾਲਾਂ ਲੱਗੀਆਂ ਸੀ, ਫਿਰ ਯੂਨੀਵਰਸਿਟੀ ਕਿਉਂ ਲੱਗਣ ਦਿੰਦੀ ਹੈ?
ਹੂੰ।
ਕਹਿੰਦੇ ਹੁੰਦੇ ਨੇ ਸੱਚ ਹੈ ਵੀਰੇ, ਸੱਚ ਬੋਲਿਆ ਜਾਂਦਾ ਹੈ ਨਾ, ਚਾਹੇ ਕੋਈ ਕੁਛ ਮਰਜ਼ੀ ਕਹਿ ਲੇ।
ਕਿਉਂ ਲੱਗਣ ਦਿੰਦੀ ਆ?
ਫਿਰ ਉੱਥੇ ਯੂਨੀਵਰਸਿਟੀ ਇਹ ਜ਼ਹਿਰਾਂ ਦੀਆਂ ਦੁਕਾਨਾਂ ਫਿਰ ਕਿਉਂ ਲਾਉਂਦੇ ਨੇ?
ਹੂੰ। ਕਿਉਂ ਲਾਉਂਦੇ ਨੇ?
ਕਾਹਤੋਂ ਲਾਉਂਦੇ? ਦੁਕਾਨ ਨਹੀਂ ਕਹਿੰਦੇ ਆਪਾਂ ਤਾਂ ਪੰਜਾਬੀ ਦੇ ਵਿੱਚ, ਫਿਰ ਕਿਉਂ ਲੱਗਣ ਦਿੰਦੇ ਨੇ ਯੂਨੀਵਰਸਿਟੀ ਵਾਲੇ ਹਨਾ?
ਹੂੰ। ਹੂੰ।
ਫਿਰ ਚਲੋ ਮੰਨ ਲਓ ਜੇ ਆਪਾਂ ਜ਼ਹਿਰਾਂ ਖਾਂਦੇ ਹਾਂ, ਮੰਨ ਲਓ ਆਪਣੀ ਜੀਰੀ ਹੈ, ਹੁਣ ਕਿੰਨੇ ਸਾਰੇ ਰੋਗ ਲੱਗੇ, ਆਪਾਂ ਸ਼ੁਰੂ ਤੋਂ ਸਪਰੇਅ ਕਰਨ ਲੱਗ ਜਾਂਦੇ ਹਾਂ, ਰੇਹ ਪਾ ਕੇ ਆਪਾਂ ਕਣਕਾਂ ਬੀਜਦੇ ਹਾਂ, ਠੀਕ ਹੈ, ਉਹਨੂੰ ਜੰਮਣ ਤੋਂ ਵੱਢਣ ਤੱਕ ਆਪਾਂ ਰੇਹਾਂ ਸਪਰੇਆਂ ਤੇ ਚੱਲਦਾ, ਫਿਰ ਉਹ ਵੀ ਤਾਂ ਇੱਕ ਜ਼ਹਿਰ ਹੀ ਨੇ।
ਕਰਨ ਲੱਗ ਜਾਂਦੇ ਆ। ਹੂੰ। ਹੂੰ, ਜ਼ਹਿਰ ਹੀ ਨੇ।
ਤੁਸੀਂ ਟੈਸਟ ਕਰਵਾ ਕੇ ਦੇਖੋ ਆਪਾਂ ਕਿੰਨੀ ਜ਼ਹਿਰ ਖਾ ਰਹੇ ਹਾਂ, ਕਿੰਨੀ ਖਾ ਰਹੇ ਹਾਂ ਆਪਾਂ।
ਹੂੰ।
ਫਿਰ ਬਾਕੀ ਇਹ ਚੀਜ਼ਾਂ ਤੇ ਨਾ ਤੁਸੀਂ ਬੋਲਿਆ ਕਰੋ ਜੇ ਕੋਈ ਮਿਹਨਤ ਕਰਦਾ। ਅਸੀਂ ਨਾ ਤਾਂ ਕਿਸੇ ਤੋਂ ਕੋਈ ਪੈਸਾ ਲੁੱਟ ਰਹੇ ਹਾਂ ਹਨਾ, ਅਸੀਂ ਆਪਦੀ ਦਸਾਂ ਨੌਹਾਂ ਦੀ ਮਿਹਨਤ ਕਰਕੇ ਖਾ ਰਹੇ ਹਾਂ, ਨਾ ਅਸੀਂ ਕਿਸੇ ਤੋਂ ਮੰਗਦੇ ਹਾਂ ਵੀ ਸਾਨੂੰ ਘਰੇ ਆ ਕੇ ਕੋਈ ਸਿੱਟ ਕੇ ਜਾਓ।
ਹੂੰ। ਹੂੰ।
ਅਸੀਂ ਤਾਂ ਵਾਹਿਗੁਰੂ ਕੋਲੋਂ ਤੰਦਰੁਸਤੀ ਮੰਗਦੇ ਹਾਂ, ਹੇ ਪ੍ਰਮਾਤਮਾ ਸਾਨੂੰ ਤੰਦਰੁਸਤੀ ਬਖਸ਼ੀ। ਜਿਹੜੇ ਲੋਕ ਵਿਚਾਰੇ PGI 'ਚ ਪਏ ਨੇ, ਉਹਨਾਂ ਕੋਲੇ ਤੰਦਰੁਸਤੀਆਂ ਨਹੀਂ ਹੈਗੀਆਂ ਹਨਾ, ਉਹ ਤਾਂ ਵਿਚਾਰੇ ਉੱਥੇ ਜਾ ਕੇ ਇੱਕ ਵਾਰੀ ਗੇੜਾ ਮਾਰਿਆ ਕਰੋ।
ਹੂੰ, ਤੰਦਰੁਸਤੀ ਨਹੀਂ।
ਮੈਂ ਤਾਂ ਇਹ ਚੀਜ਼ ਸੋਚ ਕੇ ਚੱਲੀ ਹੋਈ ਹਾਂ ਕਮਲ ਵੀ ਚਾਹੇ ਕੋਈ ਕਿੰਨਾ ਵੀ ਅਮੀਰ ਹੋਵੇ, ਉਹਨੂੰ ਮਿਲਣੀ ਤਾਂ ਉਨੀ ਕੁ ਜਗ੍ਹਾ ਹੀ ਹੈ ਉੱਥੇ ਸਿਵਿਆਂ ਦੇ ਵਿੱਚ, ਅਸਲੀ ਘਰ ਤਾਂ ਆਪਣਾ ਉਹੀ ਹੈ।
ਹੂੰ। ਸਹੀ ਗੱਲ ਆ।
ਅਸੀਂ ਤਾਂ ਜਿਹੜਾ ਦਿਨ ਅੱਜ ਚੜ ਗਿਆ ਉਸ ਦਿਨ ਨੂੰ ਲਾਸਟ ਦਿਨ ਮੰਨ ਕੇ ਚੱਲਦੇ ਹੁੰਦੇ ਆ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ ਹਨਾ।
ਹੂੰ। ਹੂੰ।
ਰਾਜਵੀਰ ਜਵੰਦਾ ਵੀਰ ਸੀ ਜਿਵੇਂ, ਪਤਾ ਹੀ ਨਹੀਂ ਕਿੰਨੇ ਕੁ ਤੁਰ ਗਏ ਦੁਨੀਆ ਤੋਂ, ਆਪਾਂ ਵੀ ਜਾਣਾ। ਰਾਜੇ ਮਹਾਰਾਜੇ ਪਤਾ ਹੀ ਨਹੀਂ, ਕਹਿੰਦੇ ਵੀ ਜਿਹੜੇ ਮਹਿਲ ਸੀ ਉਹ ਵੀ ਸਿਉਣੇ ਦੇ ਸੀਗੇ, ਭਾਂਡਿਆਂ 'ਚ ਵੀ ਸਿਉਣੇ ਦੀਆਂ ਖਾਂਦੇ ਸੀ, ਆਪਾਂ ਤਾਂ ਕੁਝ ਵੀ ਨਹੀਂ।
ਆਪਾਂ ਵੀ ਜਾਣਾ। ਹੂੰ।
ਪਰ ਲੋਕਾਂ ਦਾ ਸੱਚੀ ਗੱਲ ਆ ਬਈ, ਵਾਹਿਗੁਰੂ ਹੀ ਰੱਬ ਰਾਖਾ ਇਹਨਾਂ ਦਾ ਤਾਂ, ਵੀ ਇਹੋ ਜਿਹੇ ਪਤਾ ਨਹੀਂ ਇਹਨਾਂ ਦੀ ਸੋਚ ਕਿੱਥੇ ਕੁ ਹੈ।
ਕੁਛ ਵੀ ਨਹੀਂ। ਹੂੰ।
ਵੀ ਇਹ ਦੇਖੋ ਵੀਰੇ, ਅਸੀਂ ਆਪਦੇ ਪਸ਼ੂਆਂ ਦੀ ਵੀਡੀਓ ਪਾ ਰਹੇ ਹਾਂ ਹਨਾ, ਆਪਾਂ ਇਹ ਦੱਸ ਰਹੇ ਵੀ ਐਵੇਂ ਕੰਮ ਹੁੰਦਾ ਵੀਰੇ।
ਹੂੰ।
ਨਾ ਤਾਂ ਦੇਖੋ ਜਿਹੜਾ ਕੋਈ ਪ੍ਰੋਡਕਟ ਪਾਉਣੇ ਆ ਅਸੀਂ ਕਿਸੇ ਦੇ ਘਰੇ ਸਿੱਟ ਕੇ ਆਉਣੇ ਆ, ਨਾ ਹੀ ਕੋਈ ਇੰਨਾ ਕਮਲਾ ਗਾ ਜਿਹੜਾ ਕਿਸੇ ਦੇ ਕਹਿਣ ਤੇ ਕੋਈ ਚੀਜ਼ ਪਾ ਦੂਗਾ।
ਸਿੱਟ ਕੇ ਆਉਣੇ ਆ। ਹਾਂ।
ਪਹਿਲਾਂ ਅਗਲਾ ਆਪਦੇ ਉੱਤੇ ਪ੍ਰੈਕਟੀਕਲ ਕਰਕੇ ਦੇਖੂਗਾ, ਜੇ ਕਿਸੇ ਨੂੰ ਰਿਜ਼ਲਟ ਮਿਲਦਾ। ਜਦੋਂ ਆਪਾਂ ਮੇਲੇ ਦੇ ਵਿੱਚ ਗਏ ਸੀ, ਲੋਕ ਉਹਨਾਂ ਨੂੰ ਤਾਂ ਨਹੀਂ ਸਿਖਾਇਆ ਸੀ ਜਿਨ੍ਹਾਂ ਤੋਂ ਰਿਵਿਊ ਲੈਤਾ ਸੀ, ਉੱਥੇ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਲੋਕ ਆਏ ਹੋਏ ਸੀ, ਆਪ ਆ ਕੇ ਕਹਿ ਕੇ ਗਏ ਨੇ ਵੀ ਭੈਣੇ ਅਸੀਂ ਤੁਹਾਡੀਆਂ ਵੀਡੀਓ ਵੀ ਦੇਖਦੇ ਹਾਂ, ਬਾਕੀ ਇਹ ਪ੍ਰੋਡਕਟ ਜਿਹੜੇ ਮਿਨ 27H plus 50 gold ਦੇ ਰਿਜ਼ਲਟ ਨੇ ਉਹ ਸਾਨੂੰ 100% ਮਿਲੇ ਨੇ ਹਨਾ, ਬਹੁਤ ਵਧੀਆ।
ਹੂੰ। ਹਾਂ, ਸਹੀ ਗੱਲ ਆ। ਹਾਂ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ।
ਬਾਕੀ ਵੀਰੇ ਅਸੀਂ ਘਰ ਦਾ ਜਿਹੜਾ ਖਾਣਾ ਦਾਣਾ ਉਹ ਬਹੁਤ ਮੰਨ ਲਓ ਸਾਰਾ ਪਾਉਣੇ ਆ, ਲੇਟੀ ਪਾਉਣੇ ਆ।
ਹੂੰ
ਹੁਣ ਜਿਵੇਂ ਗਰਮੀ ਦੇ ਵਿੱਚ ਪਤਾ ਕੀ ਸੀ, ਆਪਾਂ ਸ਼ੱਕਰ ਪਾਉਂਦੇ ਹੁੰਦੇ ਸੀਗੇ ਲੇਟੀ ਭਿਉਂ ਕੇ, ਹੁਣ ਅਸੀਂ ਵੀਰੇ ਰਿੰਨ ਕੇ ਪਾਉਣ ਲੱਗ ਗਏ ਲੇਟੀ ਇਹਨਾਂ ਨੂੰ, ਜਿਹੜੀਆਂ ਸੱਜਰ ਸੂਈਆਂ ਮੱਝਾਂ ਨੇਗੀਆਂ।
ਹੂੰ ਹੂੰ।
ਹੁਣ ਇਹਨਾਂ ਨੂੰ ਵੀ ਅਸੀਂ ਤੋਕੜਾਂ ਨੂੰ ਵੀ ਪਾਈ ਚੱਲਾਂਗੇ, ਤੋਕੜਾਂ ਨੂੰ ਅਸੀਂ ਘਰ ਦਾ ਜਿਹੜਾ ਦਾਣਾ ਚਿੱਟਾ ਦਾਣਾ ਉਹ ਵੱਧ ਪਾਉਣੇ ਆਂਗੇ।
ਤੋਕੜਾਂ ਨੂੰ ਵੀ। ਹੂੰ
ਵੀ ਘਰ ਦੀ ਖੁਰਾਕ ਅਸੀਂ ਇਹ ਨਹੀਂ ਹੈਗਾ ਵੀ ਕੱਲੀ ਵੀ ਫੀਡਾਂ ਤੇ ਚੱਲਦੇ ਆ, ਘਰ ਦੀ ਖੁਰਾਕ ਅਸੀਂ ਬਹੁਤ ਜ਼ਿਆਦਾ ਪਾ ਰਹੇ।
ਹੂੰ
ਜਿਵੇਂ ਛੋਲਿਆਂ ਦਾ ਸਿਲਕਾ ਹੋ ਗਿਆ ਜਿਹੜਾ ਛੋਟੇ ਬੱਚਿਆਂ ਨੂੰ ਖੁਰਾਕ ਪਾਉਣੇ ਅਸੀਂ, ਚੋਕਰ ਹੋ ਗਿਆ ਵੀਰੇ ਕਣਕ ਦਾ ਹਨਾ, ਤੇ ਚਿੱਟਾ ਆਟਾ ਹੋ ਗਿਆ, ਵਿੱਚ ਥੋੜੀ ਮੋਟੀ ਫੀਡ ਹੋ ਗਈ, ਇਹ ਚੀਜ਼ਾਂ ਪਾਉਣੇ ਆ ਵੀਰੇ।
ਹੂੰ। ਫੀਡ ਹੋ ਗਈ।
ਉਹ ਵੀ ਆਪਾਂ ਨੂੰ ਵੀ ਪਤਾ ਘਰ ਦੀ ਖੁਰਾਕ ਬਿਨਾਂ ਕੋਈ ਵੀ ਚੀਜ਼ ਪਲ ਨਹੀਂ ਸਕਦੀ ਹੈਗੀ।
ਨਹੀਂ ਪਲ ਸਕਦੀ।
ਘਰ ਦੀ ਖੁਰਾਕ ਤਾਂ ਅਸੀਂ ਵਾਧੂ ਸਿੱਟਦੇ ਆ, ਕਣਕ ਦਾ ਚਿੱਟਾ ਆਟਾ ਦਾਣਾ ਵਾਧੂ ਪਾਉਣੇ ਆ।
ਹੂੰ।
ਅਸੀਂ ਤਾਂ ਚਾਟ ਸਾਰੇ ਪਸ਼ੂਆਂ ਨੂੰ ਉੱਤੇ ਇਹਨਾਂ ਦੇ ਪਾਉਣੇ, ਖਾਂਦੀਆਂ ਹੀ ਨਹੀਂ ਹੈਗੀਆਂ, ਕੱਲੀ ਫੀਡ ਨਹੀਂ ਖਾਂਦੇ।
ਖਾਂਦੀਆਂ ਨਹੀਂ ਹੈਗੀਆਂ।
ਬਾਕੀ ਅਸੀਂ ਸੰਨੀ ਰਲਾਉਣੇ ਆ, ਚਾਰ ਅਸੀਂ ਪਾਉਂਦੇ ਨਹੀਂ ਹੈਗੇ।
ਹੂੰ ਹੂੰ
ਤੇ ਵੀ ਜਿਹੜੇ ਬੋਲਣ ਵਾਲੇ ਨੇ ਉਹ ਐਵੇਂ ਬੋਲਿਆ ਨਾ ਕਰੋ ਕਿਸੇ ਦੀ ਮਿਹਨਤ ਤੇ। ਆ ਇੱਧਰ ਆ ਕੇ ਦਿਖਾ ਕੰਮ। ਹੁਣ ਅੱਜ ਅਸੀਂ ਤੀਜੇ ਕੁ ਦਿਨ ਅਸੀਂ ਖੁਰਲੀਆਂ ਸਾਰੀਆਂ ਸਾਫ਼ ਕਰ ਦਿੰਦੇ ਹੁੰਦੇ ਆ, ਦੇਖ ਪਾਣੀ ਨਾਲ ਭਰ ਦੇਣੀ ਹੁੰਦੀ ਆ ਮੈਂ।
ਹੂੰ
ਉਹ ਜਿਵੇਂ ਆਪਾਂ ਫੀਡ ਪਾਉਣੇ ਆ, ਸੰਨੀ ਕਰਦੇ ਆ, ਖੁਰਲੀਆਂ ਦੇ ਵਿੱਚ ਨਾ ਉਹ ਗਿੱਲੀਆਂ ਹੋ ਜਾਂਦੀਆਂ ਜਦੋਂ ਥੱਲੇ ਉਹ ਜੰਮ ਜਾਂਦਾ, ਫਿਰ ਉਹ ਖੁਰਲੀਆਂ 'ਚ ਨਾ ਮੁਸਕ ਜਿਹਾ ਮਾਰਨ ਲੱਗ ਜਾਂਦਾ, ਸਮੈਲ, ਛੋਟੇ ਛੋਟੇ ਜੀਅ ਵੀ ਪੈ ਜਾਂਦੇ ਨੇ।
ਹੂੰ
ਮੈਂ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ ਆ। ਆਹ ਦੇਖ ਲਓ ਸਾਰੀਆਂ ਖੁਰਲੀਆਂ ਮੇਰੀਆਂ ਪਾਣੀ ਨਾਲ ਭਰੀਆਂ ਪਈਆਂ ਨੇ। ਇਹ ਫਿਰ ਸਾਰਾ ਜਿਹੜਾ ਦਾਣਾ ਦੂਣਾ ਹੁੰਦਾ ਉਹ ਉਗਲ ਜਾਂਦਾ। ਹੁਣ ਇਹਨਾਂ ਨੂੰ ਮਾਂਜੇ ਨਾਲ ਸਾਰੀਆਂ ਨੂੰ ਮੈਂ ਸਾਫ਼ ਕਰ ਦੂੰ। ਉਧਰ ਤੂੰ ਕਟਰੂ ਦਿਖਾ ਦੇ।
ਹੂੰ
ਇਹ ਚੀਜ਼ਾਂ ਦੇ ਵੀਰੇ ਰਿਜ਼ਲਟ ਬਹੁਤ ਹੀ ਜ਼ਿਆਦਾ ਸੋਹਣੇ ਮਿਲਦੇ ਨੇ। ਬਾਕੀ ਤੁਸੀਂ ਗੱਲ ਆ ਜਿਹੜਾ ਲੰਗੜਾ ਬੁਖਾਰ ਚੱਲ ਰਿਹਾ ਉਹ ਤੇ ਜ਼ਿਆਦਾ ਧਿਆਨ ਦਿਓ। ਇੱਕ ਨਾ ਗੇਟ ਦੇ ਵਿੱਚ ਸਾਰੇ ਜਾਣੇ ਕਲੀ ਖਣਾ ਕੇ ਰੱਖੋ ਇਹਨਾਂ ਦੇ, ਜਿਨ੍ਹਾਂ ਦੇ ਕੱਚੇ ਥਾਂ ਨੇ ਉਹ ਇਹਨਾਂ ਦੇ ਥੱਲੇ ਵੀ ਵਧੀਆ ਸਿੱਟਾ ਦੇ ਦਿਓ।
ਹੂੰ।
ਕਿਉਂ ਪੱਕੇ 'ਚ ਤਾਂ ਇਹ ਹੁੰਦਾ ਵੀ ਧੋਤੇ ਨਾਲ ਉਹ ਕਲੀ ਉੱਡ ਜਾਂਦੀ ਹੈ, ਬਾਹਰ 'ਚੋਂ ਤਾਂ ਨਹੀਂ ਉੱਡਦੀ।
ਤੋਤੇ ਨਾਲ। ਹੂੰ
ਉਹ ਬਾਹਰ 'ਚ ਵਧੀਆ ਖਣਿਆ ਦਿਓ ਤੁਸੀਂ ਲਿਆ ਕੇ 2-3 ਕਿਲੋ ਕਲੀ ਸਾਰੇ ਜਿਹਦੇ ਕੱਚੇ ਵਿਹੜੇ ਨੇ ਪਸ਼ੂਆਂ ਵਾਲੇ ਉਹਨਾਂ 'ਚ ਸਾਰਿਆਂ 'ਚ ਵੀਰੇ ਸਿੱਟ ਦਿਓ।
ਹੂੰ
ਅਸੀਂ ਤਾਂ ਬੱਕਰੀਆਂ 'ਚ ਵੀ ਸਾਰੀਆਂ 'ਚ ਖਣਿਆਈ ਹੋਈ ਹੈ, ਪਰਮਾਤਮਾ ਦੀ ਮਿਹਰ ਹੈ। ਚਲੋ ਵੀ ਇੱਕ ਕੱਟੀ ਦਾ ਤਾਂ ਨੁਕਸਾਨ ਹੋ ਗਿਆ ਸੀਗਾ ਤੇ ਉਹ ਵੀ ਦਿੱਕਤ ਹੁਣ ਸਾਨੂੰ ਪਤਾ ਲੱਗੀ ਵੀ ਕੀ ਆ ਗਈ ਵਿੱਚੋਂ, ਕੁਛ ਤਾਂ ਉਹਨੂੰ ਉਹ ਪ੍ਰੋਬਲਮ ਹੋ ਗਈ ਉਹਦੇ ਵਾਲੀ ਵੀ ਉਹ ਲੰਗੜਾ ਬੁਖਾਰ ਹੋ ਗਿਆ।
ਹੂੰ
ਇੱਕ ਦਿਨ ਨਾ ਉਦੋਂ ਗਰਮੀ ਬਾਹਲੀ ਸੀਗੀ, ਮੋਹਰਾ ਨਸਲ ਦੀ ਕੱਟੀ ਸੀਗੀ, ਛੋਟੇ ਬੱਚੇ, ਉਹ ਪਾਣੀ ਪੀ ਗਈ, ਉਹਦੇ ਫੇਫੜਿਆਂ 'ਚ ਨਾ ਪਾਣੀ ਪਾਣੀ ਵੜ ਗਿਆ ਉਹਦੇ 'ਚ, ਉਹ ਫਿਰ ਐ ਫੁੱਲ ਗਈ ਉਹ ਫੇਫੜਿਆਂ 'ਚ ਪਾਣੀ।
ਹੂੰ। ਪਾਣੀ ਵੜ ਗਿਆ।
ਆਪਾਂ ਨੂੰ ਸਾਰਿਆਂ ਨੂੰ ਪਤਾ, ਚਾਹੇ ਆਪਾਂ ਨੂੰ ਇਹ ਦਿੱਕਤ ਆ ਜੇ, ਆਪਾਂ ਕਹਿ ਦਿੰਦੇ ਵੀ ਫੇਫੜਿਆਂ 'ਚ ਇਹਦੇ ਪਾਣੀ ਭਰ ਗਿਆ।
ਹੂੰ। ਪਾਣੀ ਭਰ ਗਿਆ।
ਉਹ ਵੀਰੇ ਅਸੀਂ ਆਖਿਆ ਵੀ ਚੱਲ ਬੱਚੀ ਹੈ ਵੀ ਇਹਨੂੰ ਤੇਹ ਲੱਗੀ ਹੈ, ਪਾਣੀ ਪੀ ਗਈ ਉਹ। ਉਹ ਸਾਡੀ ਵੀ ਥੋੜੀ ਜਿਹੀ ਕਿਤੇ ਨਾ ਕਿਤੇ ਅਣਗਹਿਲੀ ਅਸੀਂ ਹੋ ਗਈ ਸਾਥੋਂ ਹਨਾ, ਵੀ ਉਹ ਚੀਜ਼ ਕਾਰਨ ਵੀ ਉਹਦੇ ਪਾਣੀ ਭਰ ਗਿਆ, ਉਹ ਪਾਣੀ ਨਿਕਲਿਆ ਨਹੀਂ ਹੈਗਾ।
ਹੂੰ ਹੂੰ
ਉਹ ਦਿਨਾਂ ਦੀ ਘੱਟ ਸੀਗੀ, ਸਾਨੂੰ ਐ ਲੱਗੇ ਵੀ ਚੱਲ ਪਾਣੀ ਪੀਣ ਲੱਗੀ, ਗਰਮੀ ਹੈ ਵੀ ਪੀ ਲੈਣ ਦੋ, ਵੀ ਅਸੀਂ ਕਿਹਾ ਵੀ ਚੱਲ ਕਾਹਨੂੰ ਹਟਾਉਣੀ ਹੈ ਵਿਚਾਰੀ।
ਹੂੰ ਹੂੰ
ਇਹ ਚੀਜ਼ਾਂ ਹੁੰਦੀਆਂ ਨੇ ਵੀਰੇ, ਵੀ ਇਹ ਚੀਜ਼ਾਂ ਨਾ ਛੋਟੀਆਂ ਛੋਟੀਆਂ ਗੱਲਾਂ ਦਾ ਤੁਸੀਂ ਜ਼ਿਆਦਾ ਧਿਆਨ ਦਿਆ ਕਰੋ, ਆਪਣੇ ਪਸ਼ੂਆਂ ਨੂੰ ਕਦੇ ਵੀ ਕੋਈ ਦਿੱਕਤ ਨਹੀਂ ਆਉਂਦੀ। ਅਸੀਂ ਤਾਂ ਤਨੋਂ ਮਨੋਂ ਲਾ ਕੇ ਇਹ ਕੰਮ ਕਰ ਰਹੇ ਹਾਂ ਤੇ ਇਹਨਾਂ ਨੇ ਸਾਨੂੰ ਦਿੱਤਾ ਵੀ ਬਹੁਤ ਕੁਛ ਹੈ, ਪਰਮਾਤਮਾ ਨੇ ਬਹੁਤ ਕੁਛ ਬਖਸ਼ਿਆ, ਪਰ ਬਾਕੀ ਤੁਹਾਡੇ ਪਿਆਰ ਸਦਕਾ ਭਰਾ ਬਣ ਕੇ ਤੁਸੀਂ ਹੀ ਹੋ ਸਾਨੂੰ ਇੱਥੇ ਤੱਕ ਲਿਆਉਣ ਵਾਲੇ।
ਹੂੰ। ਸਹੀ ਗੱਲ ਆ। ਹੂੰ।
ਬਸ ਤੁਸੀਂ ਵੀ ਅੱਗੇ, ਅਸੀਂ ਹੋਰ ਕੁਛ ਨਹੀਂ ਮੰਗਦੇ, ਮਿਹਨਤ ਤਾਂ ਸਾਡੀ ਹੈ, ਬਸ ਸਾਡੀ ਵੀਡੀਓ ਨੂੰ ਵਾਇਰਲ ਕਰ ਦਿਆ ਕਰੋ ਤੇ ਕਮੈਂਟ ਵੀਰ ਬਣ ਕੇ ਜ਼ਰੂਰ ਕਰਿਆ ਕਰੋ।
ਕੁਛ ਨਹੀਂ ਮੰਗਦੇ। ਹੂੰ।
ਜਿਹੜੇ ਚੰਗੇ ਨੇ ਮੇਰੇ ਭਰਾ ਨੇ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਸਾਨੂੰ ਚੰਡੀਗੜ੍ਹ ਤੱਕ ਦੇ ਵੀ ਫੋਨ ਆਉਂਦੇ ਨੇ, ਫਿਰ ਹੌਸਲਾ ਬਹੁਤ ਮਿਲਦਾ। ਮੈਂ 20-20 25-25 ਮਿੰਟ ਗੱਲ ਕਰਦੀ ਹਾਂ ਉਹਨਾਂ ਨਾਲ।
ਇੱਕ ਆਪਣੇ ਉਰੋਂ ਸੇਖੇ ਤੋਂ ਭੈਣ ਸੀ, ਕੱਲ ਜਦੋਂ ਆਪਾਂ ਜਾਂਦੇ ਸੀ ਉਦੋਂ ਆਈ ਸੀਗੀ, ਤੇ ਵੀ ਕਹਿੰਦੀ ਅਸੀਂ ਮੱਝਾਂ ਲੈਣੀਆਂ ਨੇ ਭੈਣੇ, ਕੰਮ ਸਟਾਰਟ ਕਰਨਾ।
ਹੂੰ
ਕਹਿੰਦੀ ਮੇਰੀ ਕੁੜੀ ਨਾ ਕੈਨੇਡਾ ਗਈ ਹੋਈ ਆ। ਕਹਿੰਦੀ ਮੰਮੀ ਤੈਨੂੰ ਹੌਸਲਾ ਕਿੱਥੋਂ ਆ ਗਿਆ?
ਹੂੰ
ਕਹਿੰਦੀ ਮੈਂ ਆਖਿਆ ਵੀ ਆਪਣੇ ਪਿੰਡ ਦੀ ਕੋਈ ਭੈਣ ਆ ਵੀ ਉਹ ਵੀਡੀਓ ਪਾਉਂਦੀ ਆ, ਵੀ ਅਸੀਂ ਉਹਨਾਂ ਨੂੰ ਦੇਖ ਕੇ ਕਾਰੋਬਾਰ ਸ਼ੁਰੂ ਕਰਨਾ।
ਹੂੰ।
ਕਿੰਨੀ ਖੁਸ਼ੀ ਮਿਲਦੀ ਹੈ ਇਹ ਚੀਜ਼ਾਂ ਦੇਖ ਕੇ ਵੀ ਚੰਗੇ ਨੂੰ ਚੰਗਾ ਮੈਸੇਜ ਦੇਖ ਕੇ ਕੋਈ ਚੰਗਾ ਕਰ ਰਿਹਾ।
ਹਾਂ, ਸਹੀ ਗੱਲ ਆ। ਹੂੰ
ਬਾਕੀ ਵਿੱਚ ਗੱਲ ਉਹ ਮੈਂ ਵਿੱਚ ਰਹਿ ਗਈ ਸੀ, ਉਹ ਕਰਦੀ ਸੀ ਜਦੋਂ ਆਪਾਂ ਕੱਲ ਪਿੰਡ ਜਾਂਦੇ ਸੀ ਪੱਖੋਂ ਰਾਤ, ਸਾਡੇ ਮੂਹਰੇ ਫੋਰਚੂਨਰ ਗੱਡੀ ਜਾ ਰਹੀ ਸੀਗੀ, ਉਹ ਹੀ ਬਿੱਲੀ ਆਈ ਚਿੱਟੀ ਜੀ, ਉਹ ਐ ਲੰਘਣ ਲੱਗੀ ਨਾ, ਪਿੰਦਰ ਕਹਿੰਦਾ ਵੀ ਲੈ ਵੀ ਲੱਤ ਅੜਤੀ, ਉਹ ਤਾਂ ਬਿੱਲੀ ਲੱਤੜੀ ਗਈ।
ਹੂੰ ਹੂੰ ਹੂੰ।
ਉਹ ਵਿਚਾਲੇ ਟਾਇਰ ਤੋਂ ਮੁੜੇ, ਕਹਿੰਦਾ ਲੈ ਵੀ ਹੁਣ ਆਪਣੀ ਗੱਡੀ ਥੱਲੇ ਆ ਗਈ।
ਹਾਂ।
ਦੋਨਾਂ ਗੱਡੀਆਂ ਤੋਂ ਬਚ ਗਈ ਉਹ।
ਹੂੰ
ਫਿਰ ਮੈਂ ਕਿਹਾ ਵੀ ਪਿੰਦਰ, ਜਿਹੜੀ ਗੱਲ ਸਿਆਣੇ ਨੇ ਕਹੀ ਹੋਈ ਹੈ ਨਾ, ਕਹਿੰਦੇ ਮਾਰਨ ਵਾਲੇ ਨਾਲੋਂ, ਮੌਤ ਨੂੰ ਕਹਿੰਦੇ ਆਪਾਂ ਮਾਰਨ ਵਾਲਾ ਰੱਖਣ ਵਾਲਾ ਜ਼ਿਆਦੇ ਬਲੀ ਹੈ, ਵੀ ਉਹ ਪ੍ਰਮਾਤਮਾ ਦਾ ਉਹਦੇ ਸਿਰ ਤੇ ਹੱਥ ਹੈ, ਜਿੰਨਾ ਚਿਰ ਉਹਦੀ ਲਿਖੀ ਨਹੀਂ ਨਾ ਉਹਨੂੰ ਕੋਈ ਮਾਰ ਨਹੀਂ ਸਕਦਾ ਹੈਗਾ।
ਹੂੰ। ਮਾਰ ਨਹੀਂ ਸਕਦਾ।
ਵੀ ਇਹ ਗੱਲ ਕਰਦੇ ਆ, ਸਿੱਟਣ ਨੂੰ ਸਾਨੂੰ ਬਹੁਤ ਫਿਰਦੇ ਨੇ, ਪਰ ਪ੍ਰਮਾਤਮਾ ਜਿੰਨਾ ਚਿਰ ਤੇਰਾ ਸਿਰ ਤੇ ਹੱਥ ਹੈ ਓਨਾ ਚਿਰ ਕੁਝ ਨਹੀਂ ਹੋ ਸਕਦਾ।
ਹੂੰ ਹੂੰ।
ਕਹਿੰਦੇ ਉਹਦੇ ਆਗਿਆ ਤੋਂ ਬਿਨਾਂ ਤਾਂ ਨਾ ਇੱਕ ਪੱਤਾ ਵੀ ਨਹੀਂ ਝੂਲਦਾ ਹੈਗਾ, ਹਨਾ।
ਪੱਤਾ ਵੀ ਨਹੀਂ ਝੂਲਦਾ।
ਪਰ ਅਸੀਂ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਹੀ ਰਹਿੰਦੇ ਹਾਂ, ਨਾ ਕਦੇ ਇਹ ਚੀਜ਼ ਦਿਖਾਈ ਹੈ ਵੀ ਅਸੀਂ ਕੋਈ ਪਹਿਲਾਂ ਕਹਿੰਦੇ ਜਿੱਥੋਂ ਅਸੀਂ ਉੱਠੇ ਹੋਏ ਆ ਉਹ ਚੀਜ਼ ਅਸੀਂ ਨਾ ਕਦੇ ਭੁੱਲੀਏ, ਨਾ ਕਦੇ ਭੁੱਲੇ ਆ।
ਹੂੰ ਹੂੰ।
ਬਾਕੀ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਜਿਹੜੇ ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਹੋ, ਸਾਨੂੰ ਇੰਨਾ ਪਿਆਰ ਕਰਦੇ ਹੋ, ਤੇ ਧੰਨਵਾਦ ਵੀਰੇ ਸਾਰਿਆਂ ਦਾ।
ਪਿਆਰ ਕਰਦੇ ਹੋ।
ਬਾਕੀ ਜਿਹੜੀ ਵੀ ਜਿੰਨੀ ਕੁ ਜਾਣਕਾਰੀ ਸਾਨੂੰ ਹੈ, ਹੁਣ ਵਿੱਚ ਭੈਣਾਂ ਵਿਚਾਰੀਆਂ ਫੋਨ ਕਰ ਦਿੰਦੀਆਂ ਨੇ ਜਾਂ ਵੀਰ ਕਰਦੇ ਨੇ ਵੀ ਸਾਡੇ ਪਸ਼ੂ ਨੂੰ ਕੋਈ ਆਹ ਦਿੱਕਤ ਆ ਰਹੀ ਹੈ, ਅਸੀਂ ਕਹਿੰਦੇ ਨੇ ਵੀਰੇ ਅਸੀਂ ਡਾਕਟਰ ਨਹੀਂ ਹੈਗੇ, ਜਿੰਨੀ ਕੁ ਸਾਨੂੰ ਨੌਲੇਜ ਹੈ ਓਨਾ ਕੁ ਅਸੀਂ ਦੱਸ ਸਕਦੇ ਹਾਂ, ਆਪਦੇ ਪਸ਼ੂ ਦਾ ਡਾਕਟਰੀ ਇਲਾਜ ਕਰਵਾਓ, ਹਨਾ।
ਹੂੰ ਹੂੰ। ਹਾਂ।
ਇੱਕ ਡਾਕਟਰ ਅਮਰੀਕ ਸਿੰਘ ਨੇ, ਜਦੋਂ ਮੈਂ ਟ੍ਰੇਨਿੰਗ ਕੀਤੀ ਹੈ ਨਾ, ਉੱਥੇ ਉਹ ਡਾਕਟਰ ਸਾਹਿਬ ਆਏ ਸੀ, ਉਹ ਬਹੁਤ ਹੀ ਜ਼ਿਆਦਾ ਸਿਆਣੇ ਡਾਕਟਰ ਨੇਗੇ।
ਹੂੰ
ਉਹਨਾਂ ਨੇ ਨਾ ਇੱਕ ਮੇਰੇ ਕੋਲੇ ਫੋਨ ਆਇਆ ਸੀ, ਕਹਿੰਦੇ ਵੀ ਸਾਡੀ ਭੈਣੇ ਮੱਝ ਨੂੰ ਨਾ ਦਿੱਕਤ ਆ ਗਈ ਵੀ ਉੱਠ ਨਹੀਂ ਰਹੀ, ਸਾਡੀ 1.5 ਲੱਖ ਦੀ ਝੋਟੀ ਹੈ ਵੀ ਉਹ ਖਾ ਨਹੀਂ ਰਹੀ ਕੁਛ ਵੀ, ਸਾਰੇ ਡਾਕਟਰ ਜਵਾਬ ਦੇ ਗਏ।
ਹੂੰ
ਮੈਂ ਉਹਨਾਂ ਨੂੰ ਨਾ ਪਟਿਆਲੇ ਏਰੀਏ ਚੋਂ ਸੀਗਾ, ਮੈਂ ਉਹਨਾਂ ਨੂੰ ਨੰਬਰ ਦਿੱਤਾ ਸੀਗਾ, ਜੇ ਉਹ ਭੈਣ ਸੁਣਦੀ ਹੋਈ ਕਮੈਂਟ ਜ਼ਰੂਰ ਕਰੀ ਭੈਣੇ, ਵਿੱਚ ਵਾਲਾ ਕਹਿੰਦਾ ਪਤਾ ਨਹੀਂ ਉਹੀ ਬੋਲੀ ਜਾਂਦੇ ਨੇ, ਹਨਾ।
ਹੂੰ
ਤੇ ਮੈਂ ਨੰਬਰ ਦਿੱਤਾ ਡਾਕਟਰ ਅਮਰੀਕ ਸਿੰਘ ਜੀ ਦਾ, ਮੈਂ ਕਿਹਾ ਤੁਸੀਂ ਇਹਨਾਂ ਨਾਲ ਗੱਲ ਕਰਿਓ। ਉਹਨਾਂ ਨੇ ਕਮਲ ਵੀਡੀਓ ਮੰਗਾ ਲਈ, ਵੀਡੀਓ ਮੰਗਾ ਕੇ ਉਹਨਾਂ ਨੇ ਟ੍ਰੀਟਮੈਂਟ ਦੱਸਤਾ ਵੀ ਆਹ ਇਹਨੂੰ ਦਵਾਈਆਂ ਦਿਓ, ਆਹ ਇਹਦੇ ਇੰਜੈਕਸ਼ਨ ਲਾਓ।
ਹੂੰ
ਉਹ ਫਿਰ ਮੈਨੂੰ 15 ਦਿਨਾਂ ਬਾਅਦ ਫੋਨ ਆਈ ਜਾਵੇ, ਮੈਂ ਕਿਹਾ ਭੈਣੇ ਕੋਈ ਨਾ ਵੀ ਫੇਰ ਫੋਨ ਕਰਦੀ ਆ ਮੈਂ ਤੈਨੂੰ।
ਹੂੰ
ਮੈਨੂੰ ਇਹ ਕਿ ਮੈਂ ਪਤਾ ਨਹੀਂ ਵਿਚਾਰਿਆਂ ਦੀ ਝੋਟੀ ਠੀਕ ਹੋਊ ਜਾਂ ਨਾ ਹੋਊ। ਭੈਣੇ ਕਹਿੰਦੀ ਵੀ 2 ਮਿੰਟ ਗੱਲ ਸੁਣ ਲੈ, ਮੈਂ ਧੰਨਵਾਦ ਕਹਿਣ ਲਈ ਫੋਨ ਕੀਤਾ ਵੀ ਉਹ ਡਾਕਟਰ ਸਾਹਿਬ ਨੇ ਇੰਨਾ ਸੋਹਣਾ ਇਲਾਜ ਸਾਨੂੰ ਦੱਸਿਆ, ਅਸੀਂ ਫੋਨ ਤੇ ਕੀਤਾ ਵੀ ਸਾਡੀ ਝੋਟੀ ਅੱਜ ਤੰਦਰੁਸਤ ਹੈ।
ਹੂੰ। ਅੱਛਾ। ਹੂੰ।
ਵੀ ਇਹ ਗੱਲ ਹੁੰਦੀ ਹੈ, ਸਾਡੇ ਦੱਸਣ ਨਾਲ ਕੁਝ ਨਹੀਂ ਹੁੰਦਾ, ਸਾਨੂੰ ਨਾ ਕੋਈ ਲਾਲਚ ਹੈ।
ਤੰਦਰੁਸਤ ਹੈ।
ਵੀਰੇ ਮੰਨ ਲਓ ਮਦਦ ਉਹ ਹੁੰਦੀ ਹੈ ਜੇ ਸਾਨੂੰ ਕੁਝ ਮੰਨ ਲਓ ਜਾਣਕਾਰੀ ਆ ਜਾਂ ਤਾਂ ਅਸੀਂ ਲੁਕੋਈਏ, ਉਹ ਹੁੰਦਾ ਵੀ ਪੈਸੇ ਦਾ ਹੀ ਲਾਲਚ ਕਰਦੇ ਨੇ।
ਹੂੰ। ਲੁਕੋਈਏ। ਹੂੰ।
ਸਾਨੂੰ ਤਾਂ ਜਿੰਨੀ ਕੁ ਜੱਟ ਸੌਦਾ ਸਿੱਧਾ ਪਤਾ ਹੈ, ਅਸੀਂ ਓਨਾ ਸਾਰਾ ਦੱਸ ਦਿੰਦੇ ਹਾਂ, ਅਸੀਂ ਨਾ ਲੁਕੋਇਆ।
ਦੱਸ ਦਿੰਦੇ ਹਾਂ।
ਜਿਹੜੇ ਡਾਕਟਰ ਸਾਹਿਬ ਦਾ ਸਾਡੇ ਕੋਲ ਨੰਬਰ ਹੁੰਦਾਗਾ, ਅਸੀਂ ਉਹ ਅਗਲੇ ਨੂੰ ਨੰਬਰ ਦੇ ਦਿੰਦੇ ਹਾਂ, ਵੀਰੇ ਆ ਇਹਨਾਂ ਤੋਂ ਤੁਸੀਂ ਜਾਣਕਾਰੀ ਲੈ ਲਓ, ਪੁੱਛ ਲਓ, ਤੁਹਾਡੇ ਪਸ਼ੂ ਦਾ ਕੋਈ ਨੁਕਸਾਨ ਨਾ ਹੋ ਜੇ, ਤੁਸੀਂ ਇਹਨਾਂ ਤੋਂ ਪੁੱਛ ਲਓ, ਸਾਰਾ ਟ੍ਰੀਟਮੈਂਟ ਕਰ ਦਿਓ ਆਪਦੇ ਘਰੇ ਬੈਠ ਕੇ, ਹਨਾ।
ਹੂੰ ਹੂੰ। ਪੁੱਛ ਲਓ। ਹਾਂ।
ਇਹ ਚੀਜ਼ ਹੁੰਦੀ ਹੈ। ਤੇ ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ। ਵੀਰ ਬਣ ਕੇ ਕਮੈਂਟ ਜ਼ਰੂਰ ਕਰਿਓ ਭਰਾ ਬਣ ਕੇ, ਹਨਾ, ਸਾਡਾ ਕੰਮ ਤੁਹਾਨੂੰ ਕਿਵੇਂ ਲੱਗਦਾ ਤੇ ਸਾਡਾ ਮੈਸੇਜ ਜਿਹੜਾ ਅਸੀਂ ਦਿੰਨੇ ਆ ਉਹ ਤੁਹਾਨੂੰ ਕਿਵੇਂ ਲੱਗਦਾ।
ਹੂੰ ਹੂੰ। ਕਿਵੇਂ ਲੱਗਦਾ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।